ਅੱਜ ਦਾ ਇਹ ਸਮਾਗਮ ਜੋ ਮਾਂ ਭਗਵਤੀ ਸੇਵਾ ਦਲ ਰਜਿਸਟਰਡ ਵੱਲੋਂ, ਅਮਰਪੁਰਾ ਵੱਲੋਂ, ਇਹ ਮਾਂ ਭਗਵਤੀ ਸੇਵਾ ਦਲ ਦਾ ਜਿਹੜੀ ਅੱਜ ਤੋਂ ਉਨੱਤੀ ਸਾਲ ਪਹਿਲਾਂ ਨੀਂਹ ਪੱਥਰ ਰੱਖਿਆ ਗਿਆ ਸੀਗਾ, ਸਾਡੇ ਜਗਤ ਭੂਸ਼ਣ ਜੋਹਰ ਜੀ ਜਿਨ੍ਹਾਂ ਦਾ ਇਹ ਬੂਟਾ ਲਾਇਆ, ਅੱਜ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਉਹਨਾਂ ਦੇ ਸੁਪੁੱਤਰ ਸ਼੍ਰੀ ਦੀਪਕ ਜੋਹਰ ਜੀ, ਜੋ ਮਾਂ ਭਗਵਤੀ ਸੇਵਾ ਦਲ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਔਰ ਮਾਤਾ ਚਿੰਤਪੁਰਨੀ, ਮਾਤਾ ਵੈਸ਼ਨੋ ਦੇਵੀ ਜੀ ਦੇ ਆਸ਼ੀਰਵਾਦ ਦੇ ਨਾਲ ਜੋ ਇਹ ਅੱਜ ਸੰਸਥਾ ਧਾਰਮਿਕ ਅਤੇ ਸਮਾਜਿਕ ਕਾਰਜ ਕਰਦੀ ਹੋਈ, ਅੱਜ ਇਹ ਸਮਾਜਿਕ ਕਾਰਜ ਦਾ ਸ਼ੁਭਾਰੰਭ ਕਰਦੇ ਹੋਏ, ਜਿੱਥੇ ਕਿ ਗਰੀਬ ਕੰਨਿਆ ਦਾ, ਜ਼ਰੂਰਤਮੰਦ ਕੰਨਿਆ ਦਾ ਵਿਵਾਹ ਦਾ ਪ੍ਰੋਗਰਾਮ ਸਾਡੇ ਦੀਪਕ ਜੋਹਰ ਜੀ ਨੇ ਆਯੋਜਨ ਕੀਤਾ, ਸਲਾਹ ਦਿੱਤੀ, ਜਿੱਥੇ ਸਾਰੇ ਮੈਂਬਰਾਂ ਨੇ ਮਾਂ ਭਗਵਤੀ ਸੇਵਾ ਦਲ ਦੇ ਨੇ ਹੁੰਗਾਰਾ ਭਰਦੇ ਹੋਏ ਇਸ ਪ੍ਰੋਗਰਾਮ ਨੂੰ ਬੜੀ ਸਫਲਤਾਪੂਰਵਕ ਅੰਜਾਮ 'ਤੇ ਪਹੁੰਚਾ ਕੇ ਅੱਜ ਸ਼ਾਦੀ ਦਾ ਮਾਹੌਲ ਜਿਹੜਾ ਤੁਸੀਂ ਦੇਖ ਰਹੇ ਹੋ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਜਿੱਥੇ ਉਤਸ਼ਾਹ, ਉੱਥੇ ਮੈਂ ਇਸ ਸੰਸਥਾ ਦੇ ਪ੍ਰਧਾਨ ਦੀਪਕ ਜੋਹਰ ਜੀ ਅਤੇ ਉਹਨਾਂ ਦੇ ਸਾਰੇ ਹੀ ਸਮੂਹ ਕਾਰਜਕਰਤਾ, ਮਾਂ ਭਗਵਤੀ ਸੇਵਾ ਦਲ ਰਜਿਸਟਰਡ ਦੇ ਸਾਰੇ ਹੀ ਵਰਕਰ ਅਤੇ ਮੁਹੱਲਾ ਨਿਵਾਸੀਆਂ ਨੂੰ ਇਸ ਸ਼ੁਭ ਆਰੰਭ 'ਤੇ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਦਾ ਜਿਹੜਾ ਇਹ ਸਮਾਗਮ ਹੈ ਮਾਂ ਭਗਤੀ ਸੇਵਾ ਦਲ ਰਜਿਸਟਰਡ ਦੇ ਵੱਲੋਂ, ਜਿਸ ਦੇ ਪ੍ਰਧਾਨ ਦੀਪਕ ਜੋਹਰ ਜੀ ਨੇ ਅਤੇ ਸਾਰੀ ਸਮੁੱਚੀ ਟੀਮ, ਅੱਜ ਉਨੱਤੀਵਾਂ ਵਿਸ਼ਾਲ ਭਗਤੀ ਜਾਗਰਣ ਦੇ ਉਪਲਕਸ਼ ਵਿੱਚ ਅੱਜ ਇੱਕ ਗਰੀਬ ਕੰਨਿਆ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੰਸਥਾ ਦੇ ਵੱਲੋਂ, ਤੇ ਬੜਾ ਵਧਾਈ ਦੇ ਪਾਤਰ ਹੈ ਸਾਰੀ ਸੰਸਥਾ ਵੀ ਜਿਹੜਾ ਇਹ ਪ੍ਰੋਗਰਾਮ ਇਹਨਾਂ ਨੇ ਸ਼ੁਰੂ ਕੀਤਾ।
सबको गुजारिश है कि सभी अपनी अपनी जगह पे।
ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਹਿਲੇ ਵੀ ਸ਼ਹਿਰ ਦੇ ਵਿੱਚ ਬਹੁਤ ਸੰਸਥਾਵਾਂ ਕਰਦੀਆਂ ਨੇ, ਜਿੱਦਾਂ ਕਿ ਦੁਰਗਾ ਮਾਤਾ ਮੰਦਿਰ ਦੇ ਵਿੱਚ ਸਿੱਕਾ ਜੀ ਹੈ, ਹੋਰ ਬੜੀਆਂ ਸੰਸਥਾਵਾਂ। ਲੋਕਾਂ ਨੂੰ ਇਸ ਕੰਮ ਦੇ ਵਿੱਚ ਅੱਗੇ ਆਉਣਾ ਚਾਹੀਦਾ, ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ।
ਜੈਕਾਰਾ ਮਾਂ ਸ਼ੇਰਾਵਾਲੀ ਦਾ। ਅੱਜ ਜੋ ਅਸੀਂ ਇਹ ਪ੍ਰੋਗਰਾਮ ਰੱਖਿਆ ਮਹਾਂਵੀਰ ਮੰਦਿਰ ਦੇ ਵਿੱਚ, ਪਿਛਲੇ ਉਨੱਤੀ ਸਾਲਾਂ ਤੋਂ ਅਸੀਂ ਮਾਂ ਭਗਵਤੀ ਸੇਵਾ ਦਲ ਵੱਲੋਂ ਜਾਗਰਣ ਕਰਵਾ ਰਹੇ ਸੀ ਔਰ ਹਰ ਸਾਲਾਂ ਹਰ ਸਾਲ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਮਾਂ ਜਵਾਲਾ ਮਾਈ ਨੂੰ ਸਾਰੇ ਏਰੀਏ 'ਚ ਲੈ ਕੇ ਜਾਂਦੇ ਸੀ ਘਰ ਘਰ। ਹੁਣ ਅਸੀਂ ਇਸ ਸਾਲ ਤੋਂ ਵਿਚਾਰ ਮਾਂ ਮਾਈ ਦੀ ਆਗਿਆ ਦੇ ਨਾਲ ਇਹ ਬਦਲਿਆ ਕਿ ਅਸੀਂ ਉਨੱਤੀ ਸਾਲਾਂ ਬਾਅਦ ਅੱਜ ਇੱਕ ਗਰੀਬ ਕੰਨਿਆ ਦਾ ਜਾਂ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦਾ ਅੱਜ ਇੱਕ ਵਿਵਾਹ ਮਹਾਂਵੀਰ ਮੰਦਿਰ ਦੇ ਵਿੱਚ ਰੱਖਿਆ ਔਰ ਅਸੀਂ ਇਹ ਕੰਮ ਕਰਕੇ ਇੰਨੇ ਆਪਣੇ ਆਪ ਨੂੰ ਸੰਤੁਸ਼ਟ ਮੰਨ ਰਹੇ ਹਾਂ ਕਿ ਜੋ ਅਸੀਂ ਕੰਮ ਕੀਤਾ ਔਰ ਮਨ ਨੂੰ ਇੰਨੀ ਕੁ ਸੰਤੁਸ਼ਟੀ ਹੈ ਕਿ ਜੋ ਲੋਕਾਂ ਦਾ ਪੈਸਾ ਅਸੀਂ ਇਕੱਠਾ ਕਰਦੇ ਹਾਂ ਸੰਸਥਾਵਾਂ, ਉਹ ਅਸੀਂ ਕਿਸੇ ਵਧੀਆ ਜਗ੍ਹਾ ਅਰਥ ਲਾ ਸਕੀਏ। ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਠੀਕ ਹੈ, ਧਾਰਮਿਕ ਕੰਮ ਤਾਂ ਬਹੁਤ ਜ਼ਰੂਰੀ ਹੈ ਆਪਣੇ ਲੋਕਾਂ ਲਈ, ਧਰਮ ਨਾਲ ਜੁੜਨਾ, ਧਰਮ ਦੇ ਨਾਲ ਨਾਲ ਆਪਾਂ ਲੋਕਾਂ ਨੂੰ ਸਮਾਜਿਕ ਕੰਮ ਵੀ ਇੱਦਾਂ ਕਰਨੇ ਚਾਹੀਦੇ ਆ ਕਿ ਤਾਂ ਕਿ ਜੋ ਲੋਕ ਭਲਾਈ ਦੇ ਕੰਮ ਹੋਣ, ਚਾਹੇ ਲੜ ਗਰੀਬ ਲੜਕੀ ਦਾ ਵਿਆਹ ਹੋਏ, ਚਾਹੇ ਖੂਨਦਾਨ ਕੈਂਪ ਹੋਣ, ਚਾਹੇ ਕਿਸੇ ਦੀ ਹਸਪਤਾਲਾਂ ਦੇ ਵਿੱਚ ਮਦਦ ਹੋ ਸਕੇ। ਜਿੰਨਾ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਸੰਸਥਾ ਮਾਂ ਭਗਵਤੀ ਸੇਵਾ ਦਲ ਔਰ ਮੇਰੀ ਸਾਰੀ ਟੀਮ, ਸਾਰੇ ਮੇਰੀ ਟੀਮ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਪਿਛਲੇ ਇੱਕ ਮਹੀਨੇ ਤੋਂ ਡਟ ਕੇ ਅਸੀਂ ਕੰਮ ਕਰ ਰਹੇ ਹਾਂ ਔਰ ਹੋਰ ਅੱਗੋਂ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਤੋਂ ਅਸੀਂ ਇਸ ਕੰਮ ਨੂੰ ਜਿੰਨਾ ਵਧਾ ਸਕੀਏ ਵੱਧ ਤੋਂ ਵੱਧ।
ਇਸ ਵਾਰ ਇੱਕ ਕੁੜੀ ਦਾ ਕਰ ਸਕੇ ਹਾਂ, ਅਗਲੇ ਸਾਲ ਹੋ ਸਕੇ ਜਿੰਨੇ ਸਾਡੇ ਕੋਲ ਪਰਿਵਾਰ ਜ਼ਰੂਰਤਮੰਦ ਆ ਕੇ ਸੰਪਰਕ ਕਰਨਗੇ, ਇੱਕ ਹੋਣ, ਦੋ ਹੋਣ, ਤਿੰਨ ਹੋਣ, ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਚੜ੍ਹ ਕੇ ਇਸ ਕੰਮ ਨੂੰ ਵਧਾਵਾ ਦਈਏ। ਇੰਨੇ ਹੀ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿੰਨਾ ਤੁਸੀਂ ਵੱਧ ਇਹ ਕੰਮ ਤੋਂ ਪ੍ਰੇਰਿਤ ਹੋ ਕੇ ਲੋਕ ਭਲਾਈ ਦਾ ਕੰਮ ਕਰ ਸਕੋ, ਓਨਾ ਤੁਹਾਨੂੰ ਲੋਕਾਂ ਨੂੰ ਕਰਨਾ ਚਾਹੀਦਾ ਧਾਰਮਿਕ ਦੇ ਨਾਲ ਨਾਲ।
ਅੱਜ ਘਰੇਲੂ ਸਮਾਨ ਵੀ ਦਿੱਤਾ ਗਿਆ ਪੂਰਾ।
ਅੱਜ ਘਰੇਲੂ ਸਮਾਨ ਅਸੀਂ ਸਾਰਾ ਜੋ ਵੀ ਲੜਕੀ ਦਾ ਘਰੇਲੂ ਜ਼ਰੂਰਤ ਦਾ ਸਮਾਨ ਹੁੰਦਾ ਹੈ, ਬੈੱਡ ਹੋਇਆ, ਅਲਮਾਰੀ ਹੋਈ, ਸਿਲਾਈ ਮਸ਼ੀਨ ਹੋਈ, ਪ੍ਰੈਸ ਹੋਈ, ਡਿਨਰ ਸੈੱਟ ਹੋ ਗਏ, ਭਾਂਡੇ ਹੋ ਗਏ, ਕੱਪੜੇ ਹੋ ਗਏ, ਜੋ ਵੀ ਸਾਡੇ ਲੋਕਾਂ ਨੂੰ, ਦੇਖੋ ਇਹ ਸਾਰਾ ਕੰਮ ਸਾਰਿਆਂ ਦੀ ਮਦਦ ਨਾਲ ਹੀ ਹੋਇਆ। ਕੋਈ ਮੈਂ ਇਕੱਲਾ ਬਹੁਤ ਵੱਡਾ ਨਹੀਂ ਜਾਂ ਸਾਡੀ ਸੰਸਥਾ ਇਕੱਲੀ ਨਹੀਂ, ਇਹ ਜਿੰਨੇ ਮੁਹੱਲਾ ਨਿਵਾਸੀ, ਇਲਾਕਾ ਨਿਵਾਸੀ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵੱਧ ਚੜ੍ਹ ਕੇ ਕੰਮ ਹੋਇਆ। ਮੈਂ ਆਸ ਰੱਖਦਾ ਲੋਕਾਂ ਤੋਂ ਅੱਗੇ ਵੀ ਵੀ ਤੁਸੀਂ ਵੀ ਇੱਦਾਂ ਹੀ ਲੋਕ ਭਲਾਈ ਦੇ ਕੰਮ ਅੱਗੇ ਵੱਧ ਤੋਂ ਵੱਧ ਜਾਰੀ ਰੱਖੋ, ਤਾਂ ਕਿ ਹਰ ਬੰਦੇ ਦੀ ਜੋ ਜ਼ਰੂਰਤ ਜ਼ਰੂਰਤ ਹੈ ਉਹ ਪੂਰੀ ਹੋ ਸਕੇ।